ਪਰ ਇਹ ਕਹਿੰਦੇ ਵੀ ਜੇ ਅਸੀਂ ਚੁਕਾਈਏ ਤੇ ਕੁੜੀਆਂ ਕਿਤੇ ਗਲ ਨਾ ਪੈ ਜਾਣ।
ਕੁੜੀਆਂ ਨੂੰ ਹਾਲਾਤ ਦੱਸੀਂ ਵੀ ਕੀੜੇ ਪੈ ਗਏ।
ਕੁੜੀ ਨੂੰ ਭਾਜੀ ਤੁਸੀਂ ਅੰਦਰ ਜਾ ਕੇ ਦੇਖੋ ਤੁਸੀਂ ਮਨਜੋਤ ਭਾ, ਇੰਨੀ ਸਮੈਲ ਆਉਂਦੀ ਆ। ਵਾਹਿਗੁਰੂ। ਤੁਸੀਂ ਮੈਨੂੰ ਕਿਹਾ ਵੀਡੀਓ ਬਣਾ ਕੇ ਨੇਕੀ ਭੇਜ। ਵਾਹਿਗੁਰੂ। ਮੈਂ ਭਾਜੀ ਮੇਰੇ ਤੋਂ ਵੱਧ ਤੋਂ ਵੱਧ ਮੇਰੇ ਖਿਆਲ ਤੁਹਾਨੂੰ ਵੀਡੀਓ ਆਈ ਆ, ਅੱਧੇ ਮਿੰਟ ਦੀ ਵੀ ਨਹੀਂ ਬਣੀ। ਖੜ੍ਹ ਹੀ ਨਹੀਂ ਸਕਦਾ, ਵਿੱਚੇ ਹੀ ਲੈਟਰੀਨ, ਵਿੱਚੇ ਹੀ ਬਾਥਰੂਮ, ਵਿੱਚੇ ਹੀ ਕੀੜੇ, ਬੁਰਾ ਹਾਲ ਆ। ਤੁਸੀਂ ਆ ਕੇ ਦੇਖੋ।
ਇਹ ਘਾਹ ਹੀ ਦੱਸ ਰਿਹਾ ਵੀ ਕੋਈ ਵੜਦਾ ਹੀ ਨਹੀਂ। ਬੇਟੀਆਂ ਮਤਲਬ ਇੱਥੋਂ ਹੀ ਲੱਗ ਰਿਹਾ ਵੀ ਤਿੰਨ ਬੇਟੀਆਂ ਹਨ।
ਇੱਥੋਂ ਹੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ।
ਇੱਥੋਂ ਲੰਘੇ ਪਤਾ ਲੱਗਦਾ ਵੀ ਕੋਈ ਵੜਦਾ ਨਹੀਂ। ਕੰਮ ਕੀ ਕਰਦੇ ਸੀ?
ਆਪਰੇਟਰ ਸੀਗੇ ਜੀ ਬੰਬੇ।
ਬੰਬੇ।
ਕਾਫੀ ਟਾਈਮ ਬੰਬੇ ਰਹੇ ਆ। ਅਸੀਂ ਤੇ ਛੋਟੇ ਛੋਟੇ ਹੁੰਦੇ ਸੀਗੇ ਜਦੋਂ ਦਾ ਇਹ ਬੰਬੇ ਚਲਾ ਗਿਆ ਸੀਗਾ ਤੇ ਮੁੜ ਕੇ ਅਸੀਂ ਵੀ।
ਵਾਹਿਗੁਰੂ, ਵਾਹਿਗੁਰੂ, ਬਾਪੂ ਗਾ ਕਹਿੰਦਾ ਵਾਹਿਗੁਰੂ। ਕਿਉਂਕਿ ਤੁਰ ਹੁੰਦਾ ਨਹੀਂ, ਲੈਟਰੀਨ ਬਾਥਰੂਮ ਵੀ ਉੱਪਰ ਹੀ ਕਰਦੇ ਸੀ। ਆਹ ਘਾਹ ਜੰਮਿਆ ਹੋਇਆ ਸਾਰੇ ਘਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਮੇਰਾ ਭਰਾ, ਚੜ੍ਹਦੀ ਕਲਾ। ਕਿੱਧਰ ਆ?
ਆਜੋ।
ਕੀ ਗੱਲਬਾਤ ਹੋਈ?
ਗੱਲਬਾਤ ਇਦਾਂ ਵੀ ਇਹ ਤਿੰਨ ਕੁੜੀਆਂ ਇਹਨਾਂ ਦੇ। ਤੇ ਪਹਿਲਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਤੇ ਆਏ।
ਧੰਨਵਾਦ ਕਰਾਂ ਆਪਣਾ ਤਾਂ।
ਜੀ ਆਇਆਂ ਨੂੰ। ਇਹ ਭਾਜੀ ਹੋਣਾਂ ਦੇ ਬ੍ਰਦਰ ਆ।
ਅੱਛਾ ਜੀ।
ਦੱਸੋ ਭਾਜੀ। 3 ਮਹੀਨੇ ਪਹਿਲਾਂ ਮੇਰਾ ਭਾਜੀ ਹੋਣਾਂ ਨਾਲ ਗੱਲ ਹੋਈ, ਇਹ ਕਹਿੰਦੇ ਵੀ, ਮੈਂ ਕਿਹਾ ਵੀ ਜੇ ਤਾਂ ਕੁੜੀਆਂ ਇੱਕ ਦੀਆਂ, ਮੈਂ ਸੰਸਥਾ ਨੂੰ ਫੋਨ ਕਰਦਾ ਵੀ ਆਪਾਂ Baba Deep Singh Sewa Dal Garhdiwala ਨੂੰ ਫੋਨ ਕਰਦੇ ਆਂ, ਉਹ ਆਣ ਕੇ ਲੈ ਜਾਣੇ, ਪਹਿਲ ਦੇ ਆਧਾਰ ਤੇ ਰੋਟੀ ਪਾਣੀ, ਨਵ੍ਹਾਉਣਗੇ ਧੁਲਾਉਣਗੇ, ਇਹਨਾਂ ਦਾ ਇਲਾਜ ਵੀ ਕਰਾਉਣਗੇ। ਪਰ ਇਹ ਕਹਿੰਦੇ ਵੀ ਜੇ ਅਸੀਂ ਚੁਕਾਈਏ ਤੇ ਕੁੜੀਆਂ ਕਿਤੇ ਗਲ ਨਾ ਪੈ ਜਾਣ। ਮੈਂ ਕਿਹਾ ਹੁਣ ਸਲਾਹ ਕਰ ਲਓ, ਉਹਨੂੰ ਪੁੱਛ ਲਓ ਵੀ Baba Deep Singh Sewa Dal ਗੜ੍ਹਦੀਵਾਲਾ ਆਉਣਗੇ।
ਨਹੀਂ, ਉਹਨੂੰ ਸਾਂਭਣਗੇ। ਕੁੜੀਆਂ ਨੂੰ ਹਾਲਾਤ ਦੱਸੀਂ ਵੀ ਕੀੜੇ ਪੈ ਗਏ।
ਕੁੜੀ ਨੂੰ ਭਾਜੀ ਤੁਸੀਂ ਅੰਦਰ ਜਾ ਕੇ ਦੇਖੋ ਤੁਸੀਂ ਮਨਜੋਤ ਭਾ, ਇੰਨੀ ਸਮੈਲ ਆਉਂਦੀ ਆ। ਵਾਹਿਗੁਰੂ। ਤੁਸੀਂ ਮੈਨੂੰ ਕਿਹਾ ਵੀਡੀਓ ਬਣਾ ਕੇ ਨੇਕੀ ਭੇਜ। ਵਾਹਿਗੁਰੂ। ਮੈਂ ਭਾਜੀ ਮੇਰੇ ਤੋਂ ਵੱਧ ਤੋਂ ਵੱਧ ਮੇਰੇ ਖਿਆਲ ਤੁਹਾਨੂੰ ਵੀਡੀਓ ਆਈ ਆ, ਅੱਧੇ ਮਿੰਟ ਦੀ ਵੀ ਨਹੀਂ ਬਣੀ। ਖੜ੍ਹ ਹੀ ਨਹੀਂ ਸਕਦਾ, ਵਿੱਚੇ ਹੀ ਲੈਟਰੀਨ, ਵਿੱਚੇ ਹੀ ਬਾਥਰੂਮ, ਵਿੱਚੇ ਹੀ ਕੀੜੇ, ਬੁਰਾ ਹਾਲ ਆ। ਤੁਸੀਂ ਆ ਕੇ ਦੇਖੋ।
ਇਹ ਪਿੰਡ ਕਿਹੜਾ ਆਪਾਂ?
ਰਾਜਪੁਰ ਗਹੋਤ ਪਿੰਡ ਆ ਇਹ, ਸਾਲਾਪੁਰ ਸਾਡੇ ਗੁਆਂਢ ਚ ਪੈਂਦਾ।
ਟਾਂਡੇ ਲਾਗੇ। ਤੇਰਾ ਰਾਜਪੁਰ ਗਹੋਤ ਆ ਤੇ ਉਹ ਤਾਂ ਮੈਨੂੰ
ਮੇਰਾ ਰਾਜਪੁਰ ਪਿੰਡ ਆ, ਮੈਂ ਰੋਜ਼ ਇੱਥੋਂ ਦੀ ਲੰਘਦਾ।
ਆਹ ਗੱਭੇ ਚੋਈ ਆ ਜੀ, ਇਹ ਨਾਂ ਰਾਜਪੁਰ ਆ, ਆਹ ਮੂਹਰੇ।
ਇਹ ਤੁਸੀਂ ਭਾਈ ਸਾਹਿਬ ਤੁਹਾਡੇ ਹੈਗੇ ਆ ਇਹ ਬ੍ਰਦਰ। ਤੁਸੀਂ ਕਿੱਥੇ ਰਹਿੰਦੇ ਹੋ?
ਮੈਂ
ਇੱਥੇ ਦਾ ਹੀ ਆ। ਰਹਿੰਦੇ ਹੁੰਦੇ ਪਹਿਲਾਂ ਇੱਥੇ ਹੀ ਸੀਗੇ, ਹੁਣ ਉੱਥੇ ਮਕਾਨ ਬਣਾਇਆ।
ਆ ਜਾਓ। ਅੱਛਾ, ਤੁਹਾਨੂੰ ਇਹ ਬੇਟੀਆਂ ਜਿਹੜੀਆਂ ਸੀ, ਆਹ ਦੇਖੋ, ਇੱਥੇ ਪਤਾ ਲੱਗਦਾ ਵੀ ਲਾਂਘਾ ਜਿਹੜਾ ਆ ਵੀ ਉਹ ਨਹੀਂ ਹੈਗਾ। ਆਹ ਘਾਹ ਹੀ ਦੱਸ ਰਿਹਾ ਵੀ ਕੋਈ ਵੜਦਾ ਹੀ ਨਹੀਂ। ਬੇਟੀਆਂ ਮਤਲਬ ਇੱਥੋਂ ਹੀ ਲੱਗ ਰਿਹਾ ਵੀ ਤਿੰਨ ਬੇਟੀਆਂ ਹਨ।
ਇੱਥੋਂ ਹੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ।
ਇੱਥੋਂ ਲਾਂਘਾ ਹੀ ਪਤਾ ਲੱਗਦਾ ਵੀ ਕੋਈ ਵੜਦਾ ਨਹੀਂ।
ਬਾਹਰ ਫਿਰ
ਚਲੋ ਸਾਈਡ ਨੂੰ ਹੀ।
ਮੈਂ ਦੇਖੋ ਤਾਂ ਜ਼ਿਲ੍ਹਾ ਬਾਹਰ ਜਾਂਦਾ।
ਓਹੋ, ਵਾਹਿਗੁਰੂ।
ਤੇ ਰੋਟੀ ਪਾਣੀ ਕੌਣ ਦਿੰਦਾ? ਰੋਟੀ ਪਾਣੀ ਕੌਣ ਦਿੰਦਾ?
ਰੋਟੀ ਪਾਣੀ ਡੱਬਾ ਲਾਇਆ ਸੀ ਇਹਨਾਂ ਦੇ ਬ੍ਰਦਰ ਹੁਣੀਂ।
ਹਾਂ।
ਜਿਹੜੇ ਰੋਟੀ ਦੇਣ ਆਉਂਦੇ ਸੀ ਨਾ, ਪੈਸੇ ਦੀ ਰੋਟੀ ਲਵਾਈ ਸੀ।
ਕਿੱਦਾਂ ਲੱਗਦਾ?
ਉਹ ਰੋਟੀ ਮਨਜੋਤ ਭਾ ਧੰਨ ਆ। ਸਾਡੀ ਮਾਤਾ ਨੇ ਪਹਿਲਾਂ ਵੀਡੀਓ ਦੇਖੀ ਆ, ਉਹ ਕਹਿੰਦੀ ਮਨਜੋਤ ਦੀ ਕੋਈ ਵੀਡੀਓ ਦੇਖ ਕੇ ਰੋਟੀ ਖਾ ਲਵੇ, ਧੰਨ ਦਾ ਬੰਦਾ ਤੂੰ ਆ ਜਿਹੜਾ ਤੂੰ ਸੇਵਾ ਕਰਦਾ, ਤੇਰਾ ਦੇਣਾ ਅਸੀਂ ਨਹੀਂ ਦੇ ਸਕਦੇ।
ਉਹ ਨਹੀਂ ਨਹੀਂ ਵੀਰੇ, ਦੇਣਾ।
ਇੱਕ ਫੋਨ ਤੇ ਤੁਸੀਂ ਆ ਗਏ ਤੇ ਆਹ
ਇੱਧਰ ਬਾਬਾ ਜੀ ਦੇਖੋ, ਛੱਡਿਓ, ਛੱਡਿਓ ਬਾਬਾ। ਠੀਕ ਆ। ਉਹ ਵਾਹਿਗੁਰੂ, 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 ਇਹ ਤਾਂ ਬਹੁਤ ਬੁਰਾ ਹਾਲ ਆ। ਹੈਂ?
ਬਹੁਤ ਹਾਲਤ ਖਰਾਬ ਹੈ ਜੀ।
ਬਹੁਤ ਹਾਲਤ ਖਰਾਬ ਆ। ਬਾਬਾ ਜੀ, ਕਿੱਦਾਂ, ਠੀਕ ਆ?
ਅੰਦਰ ਅੰਦਰ।
ਠੀਕ ਆ?
ਸਵੇਰੇ ਲੱਗ ਜਾਓ ਯਾਰ।
ਕਾਹਤੋਂ?
ਉਹ ਸਵੇਰੇ ਲੱਤ ਠੀਕ ਨਹੀਂ ਮੇਰੀ ਹੈਗੀ।
ਹੈਂ?
ਲੱਤ ਤੇ ਸਵੇਰੇ ਦੇਖ ਕੇ ਨਾ।
ਹਾਂ।
ਟੀਕਾ ਟੂਕਾ ਲਾ ਕੇ ਫਿਰ ਦੇ ਦੇ।
ਟੀਕਾ ਕੌਣ ਲਾਊਗਾ?
ਇਹਨਾਂ ਨੇ ਇਲਾਜ ਕਰਾਉਣਾ ਹੁਣ।
ਟੀਕਾ ਕੌਣ ਲਾਊਗਾ?
ਤੂੰ ਹੀ ਲਾਉਣਾ, ਫਿਰ ਲਾਉਣਾ।
ਬਸ ਚਲੀਏ ਹੁਣ ਫਿਰ। ਚਲੀਏ ਹੁਣ।
ਭਾਜੀ, ਆਹ ਦੇਖੋ ਮਾੜਾ ਜਿਹਾ, ਜਿੱਦਾਂ ਕੀੜੇ ਪਈ ਜਾਂਦੇ ਸੀ, ਢੇਰ ਲੱਗੀ ਹੋਈ। ਆਹ ਦੇਖੋ ਲੱਤ ਗਲੀ ਉਹ।
ਤੇ ਰੋਟੀ ਪਾਣੀ ਕੌਣ ਦਿੰਦਾ? ਰੋਟੀ ਪਾਣੀ ਕੌਣ?
ਦੱਸੋ ਜੀ, ਆਇਓ।
ਗੁਆਂਢ ਚ ਵੀ ਦੇ ਦਿੰਦੇ ਸੀਗੇ। ਗੁਆਂਢ ਲੱਗ ਗਿਆ।
ਤੇ ਡੱਬਾ ਲਵਾਇਆ।
ਇੱਥੇ ਤਾਂ ਕੋਈ ਖੜਦਾ ਹੀ ਨਹੀਂ ਹੋਣਾ। ਨਿੱਕੀ, ਇਹ ਜਿਹੜਾ ਹਾਲਾਤ ਆ ਨਾ, ਇਹ ਤੋਂ ਤਾਂ ਮੈਂ ਤਾਂ ਭਿਆਨਕ ਹਾਲਾਤ ਨਿੱਕੀ ਭਾ ਸੀ, ਇਹ ਤੋਂ ਵੀ ਜ਼ਿਆਦਾ।
ਪਹਿਲਾਂ ਅਸੀਂ ਚੱਕਿਆ ਹੈਗਾ ਜੀ। ਉਦਣ ਬੰਦੇ ਵੀ ਮੰਨ ਗਏ ਸੀਗੇ। ਫਿਰ ਮੁੜ ਕੇ।
ਅਸੀਂ ਜੋ ਹਾਲਾਤ, ਇਹ ਤਾਂ ਭਿਆਨਕ ਹਾਲਾਤ ਇਹ ਤੋਂ ਵੀ ਜ਼ਿਆਦਾ ਇਸ ਸਮਾਜ ਨੇ ਦਿਖਾ ਦਿੱਤੇ ਨਿੱਕੀ ਭਾ। ਇਹ ਤਾਂ ਕੁਝ ਵੀ ਨਹੀਂ ਹਾਲਾਤ ਜਿਹੜੇ ਲੱਗਦਾ ਨਾ ਵੀ ਇੱਥੇ ਖੜਨਾ ਤਾਂ ਬਹੁਤ ਮੁਸ਼ਕਲ ਹੋ ਰਿਹਾ ਹੈ ਤਾਂ ਇੱਥੇ, ਪਰ ਇਹ ਤੋਂ ਵੀ ਭਿਆਨਕ ਹਾਲਾਤ ਸਾਡੇ ਸਮਾਜ ਨੇ ਸਾਨੂੰ ਦਿਖਾ ਦਿੱਤੇ। ਕਿ ਜ਼ਿੰਦਗੀ ਦੇ ਵਿੱਚ ਅਸੀਂ ਜੇ ਇਹ ਗੱਲ ਕਹਿ ਦਈਏ ਨਾ ਵੀ ਅਸੀਂ ਸਾਂਭ ਨਹੀਂ ਸਕਦੇ ਹੁਣ ਬੱਚੀਆਂ ਤਿੰਨ, ਕਿਸੇ ਟਾਈਮ ਜੇ ਇਹ ਗੱਲ ਇਹ ਕਹਿ ਦਿੰਦੇ ਵੀ ਅਸੀਂ ਪਾਲ ਨਹੀਂ ਸਕਦੇ। ਸਹੀ ਹੈ ਨਾ? ਅੱਜ ਕਹਿ ਤਾਂ ਦੇਣਾ ਯਾਰ ਰਿਸ਼ਤੇ ਬੱਚੀਆਂ ਨੇ ਵੀ ਅਸੀਂ ਸਾਂਭਿਆ ਜਾਂ ਉਹ ਆ, ਇੱਥੇ ਕੋਈ ਵੀ ਸਾਨੂੰ ਨਹੀਂ ਪ੍ਰੋਬਲਮ ਨਿੱਕੀ ਭਾ, ਕੋਈ ਸਾਨੂੰ ਅੱਜ ਆਹ ਦੇਖ ਕੇ ਸਾਨੂੰ ਕੋਈ ਪਰਮਿਸ਼ਨਾਂ ਦੀ ਨਹੀਂ ਲੋੜ, ਅਸੀਂ ਪਰਮਿਸ਼ਨਾਂ ਨਾ ਮੰਗਦੇ ਆਂ ਕਿ ਜਦੋਂ ਆਹ ਹਾਲਾਤ ਹੋ ਗਏ ਨਾ, ਫੇਰ ਨਹੀਂ ਅਸੀਂ ਮੰਗਦੇ ਕੋਈ ਪਰਮਿਸ਼ਨ। ਹੁਣ ਇਹ ਬੰਦਾ ਐਦਾਂ ਬਾਪੂ ਦਾ ਇਲਾਜ ਕਰਾਈਏ ਕਿ ਪਰਮਿਸ਼ਨਾਂ ਉਡੀਕੀ ਜਾਈਏ, ਕਿ ਮਰਦਾ ਦੇਖੀ ਜਾਈਏ, ਕੀੜੇ ਪੈਂਦੇ ਦੇਖੀ ਜਾਈਏ? ਉਹ ਨਹੀਂ ਸਾਨੂੰ ਕੋਈ ਵੀ ਟੈਨਸ਼ਨ, ਬੱਚੀਆਂ ਆਉਂਦੀਆਂ ਨਾ ਆਵੇ, ਸਾਨੂੰ ਉਵੇਂ ਵੀ ਪਤਾ ਲੱਗਦਾ ਨਾ ਹਾਲਾਤ, ਤੇ ਅਸੀਂ ਮਿੰਟ 'ਚ ਹੀ ਲੈ ਲੈਣੀ ਸੀ। ਲਿਆਓ ਸਟ੍ਰੈਚਰ ਲਿਆਓ, ਬਹੁਤ ਬੁਰਾ ਹੀ ਹਾਲ ਆ, ਉਹ ਤਾਂ ਉਹ ਕਰਕੇ। ਪਜਾਮਾ ਉੱਠ ਨਹੀਂ ਹੁੰਦਾ।
ਅੱਗੇ ਆ ਜਾ।
ਉੱਠ ਨਹੀਂ ਹੁੰਦਾ, ਹਨਾ? ਉੱਠ ਨਹੀਂ। ਲਾ ਲਓ ਪਜਾਮਾ, ਪਜਾਮਾ ਲਾ ਲਓ। ਵਾਹਿਗੁਰੂ, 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 ਬਹੁਤ ਬੁਰੇ ਹਾਲ। ਖੂਨ ਨਾਲ ਲਿਬੜਿਆ ਸਾਰਾ ਜੀ ਪਜਾਮਾ।
ਸਾਰਾ ਹੀ।
ਇਹ ਬਾਪੂ ਜੀ, ਹੋਇਆ ਕੀ ਸੀ ਲੱਤ ਤੇ? ਕੀ ਆ?
ਬਿਮਾਰੀ ਆ।
ਕਾਹਦੀ?
ਇਹ ਚੰਬਲ ਜਿਹੀ ਤੋਂ ਵਿਗੜਿਆ ਇਹਦਾ ਕੰਮ।
ਲਓ, ਲਾ ਲਓ, ਕੀੜੇ ਪਏ ਕਰਕੇ ਨਾ ਤੁਹਾਨੂੰ ਉਹ ਲੱਗਦਾ। ਕੀੜੇ ਉਹ ਵਿੱਚੋਂ ਖਾਂਦੇ ਆ ਜੀ ਉਹ।
ਬਹੁਤ ਬੁਰਾ ਹਾਲ ਹੈ।
ਪਹਿਲਾਂ ਇਹਦੇ ਬ੍ਰਦਰ ਹੋਣੀ ਕੀੜੇ ਕੱਢੇ ਵੀ 3 ਮਹੀਨੇ ਪਹਿਲਾਂ। ਪਰ ਨਹੀਂ ਜਦ ਸਾਂਭ ਸੰਭਾਲ ਕਰਦੇ ਵੀ ਸਾਡੇ ਘਰ ਤੱਕ ਬੋ ਆਉਂਦੀ ਏ।
ਮੁਸ਼ਕਲ ਆਉਂਦੀ, ਹਾਂ, ਆਉਂਦੀ ਹੈ। ਹੈਂ ਜੀ?
ਉਹਦਾ ਮਹੀਨਾ ਪਹਿਲੇ ਨਿਕਲ ਗਿਆ।
ਭਾਜੀ, ਮੈਂ 3 ਮਹੀਨੇ ਪਹਿਲਾਂ ਗੱਲ ਕਰ ਲਈ ਸੀ।
ਫੜ ਲਾ, ਨਹੀਂ ਭਾਰ ਪੈਂਦਾ।
3 ਮਹੀਨੇ ਪਹਿਲਾਂ ਮੈਂ ਯਾਰ, ਜਿੰਨੀ ਸੇਵਾ ਅਸੀਂ ਉੱਥੇ ਕਰਦੇ, ਅਸੀਂ ਘਰ ਨਹੀਂ ਕਰ ਸਕਦੇ। ਅਸੀਂ ਸਵੇਰ ਤੋਂ, ਮੈਂ ਉੱਥੇ ਜਾਂਦਾ ਰਿਹਾ, ਸਵੇਰ ਤੋਂ ਸ਼ੁਰੂ ਹੁੰਦਾ ਤੱਕ ਨਹਿਲਾਉਣਾ ਧੋਣਾ।
ਬਹਿ ਜਾਓ, ਬੈਠੋ, ਬੈਠੋ।
ਤੇਲ ਲਾ ਕੇ ਇਹਨਾਂ ਦੇ ਪੱਗਾਂ ਸਜਾਉਣੀਆਂ, ਦਵਾਈ ਦਾਰੂ ਪਾਉਣਾ, ਰੋਟੀ ਦੇਣੀ, ਫਿਰ ਸ਼ਡਿਊਲ ਆ ਸਾਰਾ।
ਵਾਹਿਗੁਰੂ, ਵਾਹਿਗੁਰੂ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਹਾਲਾਤ ਤੁਸੀਂ ਦੇਖ ਰਹੇ ਆ, ਇਹ ਸਾਡੇ ਪੰਜਾਬ ਦੇ ਵਿੱਚ, ਪੰਜਾਬ ਦੇ ਹੀ ਹਾਲਾਤ ਆ। ਹੁਸ਼ਿਆਰਪੁਰ ਜ਼ਿਲ੍ਹਾ ਹੈ ਤੇ ਟਾਂਡੇ ਦੇ ਲਾਗੇ ਪਿੰਡ ਪੈਂਦਾ ਰਾਜਪੁਰ ਗਹੌਤ ਦੇ ਲਾਗੇ ਪਿੰਡ ਪੈਂਦਾ ਸਾਲਾਪੁਰ ਪਿੰਡ। ਮੇਰਾ ਵੀਰ, ਮੇਰਾ ਭਰਾ, ਸਾਡਾ ਨੇਕੀ ਤੇ ਹਰਨੇਕ ਸਿੰਘ, ਜਿਹੜਾ ਕਿ ਸਾਡੀ ਸੰਸਥਾ ਦਾ ਹੀ ਮੈਂਬਰ ਆ। ਕੁਝ ਸਾਲ ਪਹਿਲਾਂ ਜਦੋਂ 2017 ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਕਾਰਵਾਈ ਪਾਈ ਸੀ, ਸੇਵਾ ਘਰ ਸਟਾਰਟ ਹੋਣ ਤੋਂ ਬਾਅਦ, ਗੁੱਜਰਾਂ ਤੋਂ ਪਹਿਲੀ ਕਾਰਵਾਈ ਬੰਧੂਆ ਮਜ਼ਦੂਰ ਦੀ ਛੁਡਾਉਣ ਦੇ ਵਿੱਚ ਇਹ ਭਰਾ ਮੇਰਾ ਨਾਲ ਸੀ। ਸਾਡੇ ਗੜ੍ਹਦੀਵਾਲਾ ਦੇ ਵਿੱਚ ਇੱਕ ਵਰਕਸ਼ਾਪ ਵੀਰ ਦੀ, ਭਰਾ ਦੀ, ਤੇ ਅੱਜ ਕਾਲ ਆਈ ਵੀ ਇੱਕ ਮੇਰੇ ਪਿੰਡ ਦੇ ਲਾਗੇ ਵੀ ਇੱਕ ਬਜ਼ੁਰਗ ਪਏ ਹੋਏ ਆ, ਜਿਹਦੀ ਲੱਤ ਦੇ ਵਿੱਚ ਕੀੜੇ ਪਏ। ਉਸੇ ਟਾਈਮ ਤੇ ਅਸੀਂ ਜਿਹੜੀ ਵੀਡੀਓ ਮੰਗਾਈ ਤੇ ਹਾਲਾਤ ਵੀ ਜਦੋਂ ਆਣ ਕੇ ਵੀਰ ਨੇ, ਭਰਾ ਨੇ ਦੱਸੇ ਵੀ ਅੰਦਰ ਵੜ ਨਹੀਂ ਹੋ ਰਿਹਾ। ਤੇ ਮੈਂ ਪੁੱਛਿਆ, ਪਿੱਛੇ ਕੌਣ ਆ? ਕਹਿੰਦੇ ਸਾਰੇ ਹੀ ਹੈਗੇ ਆ, ਘਰ ਵੀ ਹੈਗਾ ਆ, ਕਿਉਂਕਿ ਜਦੋਂ ਅਸੀਂ ਘਰਾਂ ਚੋਂ ਬੰਦੇ ਲੈਣ ਜਾਂਦੇ ਆ ਨਾ, ਬਹੁਤ ਜ਼ਿਆਦਾ ਹਾਲਾਤ ਇਹੋ ਜਿਹਾ ਹੋਵੇ ਤਦ ਹੀ ਲੈਣ ਜਾਂਦੇ ਆ। ਸਾਨੂੰ ਫਿਰ ਕਾਲਾਂ ਬਹੁਤ ਆਉਂਦੀਆਂ ਵੀ ਜਿਹਦਾ ਅੱਗੇ ਪਿੱਛੇ ਹੈਗਾ ਅਸੀਂ ਉਹਨੂੰ ਨਹੀਂ ਲੈਂਦੇ ਹੈਗੇ, ਪਰ ਜਿਹਦੇ ਹਾਲਾਤ ਹੁੰਦੇ ਹੋਏ ਵੀ ਇਹੋ ਜਿਹੇ ਹਾਲਾਤ ਹੋ ਜਾਏ ਤਾਂ ਫਿਰ ਉਹਨੂੰ ਲਿਜਾਣਾ ਹੀ ਪੈਂਦਾ। ਤਿੰਨ ਧੀਆਂ ਵਿਆਹੀਆਂ ਜੀ ਤਿੰਨੇ?
ਵਿਆਹੀਆਂ ਤਿੰਨੇ।
ਕੀ ਕਰਦੇ ਉਹਨਾਂ ਦੇ?
ਹਸਬੈਂਡ ਤਾਂ ਠੀਕ ਜੌਬ ਤੇ ਆ, ਆਪਣੇ ਆਪਣਾ ਬਹੁਤ ਸੈੱਟ ਆ।
ਕੰਮ ਕਰਦੇ।
ਕੰਮ ਸੋਹਣਾ।
ਚਲੋ ਆਪਾਂ, ਮੈਂ ਇਹ ਨਹੀਂ ਕਹਿਣਾ, ਚਲੋ ਪਰ ਜੇ ਅਸੀਂ ਇਹ ਜ਼ਿੰਮੇਵਾਰੀ ਤੋਂ ਭੱਜ ਜਾਈਏ ਨਾ, ਤੇ ਫਿਰ ਸਮਾਜ ਦੇ ਵਿੱਚ ਬਹੁਤ ਗਲਤ ਰੀਤ ਗਲਤ ਤੁਰ ਪਊ ਨਾ। ਫਿਰ ਤਾਂ ਆਪਾਂ ਇਹ ਕਹਿ ਦਈਏ ਵੀ ਅਸੀਂ ਕਿਉਂ ਔਲਾਦ ਮੰਗਦੇ ਆਂ? ਔਲਾਦ ਇਸੇ ਕਰਕੇ ਮੰਗਦੇ ਆਂ। ਹੁਣ ਇਹ ਤਾਂ ਕਹਿੰਦੇ ਨੇ ਵੀ ਇਹਦਾ ਪੁੱਤ ਹੁੰਦਾ ਤਾਂ ਸਾਂਭਦਾ, ਧੀ ਵੀ ਪੁੱਤ ਬਣ ਕੇ ਦੱਸਣਾ ਪੈਂਦਾ ਜੇ ਉਹਨਾਂ ਦਾ ਪੁੱਤ ਨਾ ਹੋਵੇ, ਠੀਕ ਆ ਨਾ? ਤੇ ਇਹ ਬਹੁਤ ਮਾੜੇ ਪਾਸੇ ਨੂੰ ਸਾਡੀ ਨਿਗਾਹ ਵੱਲ ਸਮਾਜ ਜਾ ਰਿਹਾ।
ਅੱਛਾ ਜੀ, ਕਿੰਨੇ ਪੜ੍ਹੇ?
ਇਹ BA ਕੀਤੀ। BA ਕੀਤੀ ਭਾਜੀ, BA ਕੀਤੀ ਹੈ ਨਾ?
ਇਹ ਹਾਂਜੀ, ਪਲੱਸ 2 ਚੋਂ ਫੇਲ ਹੋਇਆ।
ਅੱਛਾ, ਕੰਮ ਕੀ ਕਰਦੇ ਸੀ?
ਆਪਰੇਟਰ ਸੀਗੇ ਜੀ ਬੰਬੇ।
ਬੰਬੇ।
ਕਾਫੀ ਟਾਈਮ ਬੰਬੇ ਰਹੇ ਆ ਅਸੀਂ ਤੇ ਛੋਟੇ ਛੋਟੇ ਹੁੰਦੇ ਸੀਗੇ ਜਦੋਂ ਦਾ ਇਹ ਬੰਬੇ ਚਲਾ ਗਿਆ ਸੀਗਾ ਤੇ ਮੁੜ ਕੇ ਅਸੀਂ ਵੀ ਉੱਥੇ ਰਹੇ। ਹਾਂ, ਮੈਂ ਹੀ ਹਾਂ, ਕੋਈ ਨਹੀਂ, ਕੋਈ ਨਹੀਂ। ਤੇ ਬੰਬੇ ਰਹੇ
ਬਾਪੂ, ਘਬਰਾਉਣਾ ਨਹੀਂ ਹੁਣ, ਚਲੀਏ ਹੁਣ ਠੀਕ ਕਰਕੇ ਆਇਆ ਨਾ, ਤੈਨੂੰ ਕਾਇਮ ਕਰਕੇ ਛੱਡ ਕੇ ਜਾਵਾਂਗੇ ਤੈਨੂੰ, ਠੀਕ ਆ? ਹਾਂ, ਹੁਣ ਨਹੀਂ ਘਬਰਾਉਣਾ ਕਿਸੇ ਗੱਲ ਤੋਂ।
ਆਵਾਜ਼ ਤਾਂ ਪਛਾਣ ਜਾਂਦਾ, ਉਦਾਂ ਹੀ ਰਹੇ ਜੋ ਉੱਥੇ ਲਾਗੇ, ਅਸੀਂ ਵੀ ਰਹਿੰਦੇ ਰਹੇ ਬੰਬੇ।
ਹਾਂਜੀ, ਹਾਂਜੀ, ਆਵਾਜ਼ 'ਚ ਪਛਾਣ ਗਏ ਜੀ ਤੁਹਾਨੂੰ।
ਆਵਾਜ਼ ਤੋਂ ਪਛਾਣਿਆ।
ਜਾਂਦਾ, ਫਟ ਪਛਾਣ ਲੈਂਦਾ ਬੰਦਾ।
ਉਦਾਂ ਅੱਖਾਂ ਤੋਂ ਦਿਖਾਈ ਘੱਟ ਦਿੰਦਾ।
ਘੱਟ ਦਿੰਦਾ, ਹਾਂਜੀ, ਅੱਖਾਂ ਤੋਂ।
ਮਤਲਬ ਇੱਥੇ ਹੀ ਲੈਟਰਿਨ, ਮੰਜੇ ਤੇ ਹੀ ਬਾਥਰੂਮ ਸਾਰਾ, ਹਨਾ?
ਖਰਾਬ ਵੀ ਹੈ ਨਾ ਸ਼ਾਇਦ।
ਹੈਂ?
ਇੱਕ ਅੱਖ ਖਰਾਬ।
ਇੱਕ ਅੱਖ ਖਰਾਬ ਹੈ, ਇਹ ਸ਼ੁਰੂ ਤੋਂ ਖਰਾਬ ਹੈ ਜੀ?
ਹਾਂਜੀ, ਪਹਿਲਾਂ ਨਹੀਂ, ਬਾਅਦ ਚ ਹੋਈ ਹੈ ਜੀ।
ਬਾਅਦ ਚ ਹੋਈ।
ਬਾਅਦ ਚ ਹੋਈ ਹੈ। ਬਹੁਤ ਟੈਲੀਵਿਜ਼ਨ ਸੀਗਾ।
ਅੱਛਾ।
ਬਸ ਇੱਕਦਮ ਹੀ ਹੈ ਜਿਹੜਾ।
ਖੜਾ ਕਰੀਏ?
ਹਾਂ, ਖੜਾ ਕਰ ਲਓ, ਖੜਾ ਕਰਕੇ ਇਹਨੂੰ ਉਹ ਕਰ ਲਓ।
ਕੋਈ ਨਹੀਂ, ਕੋਈ ਨਹੀਂ ਬਾਪੂ, ਚਲੋ ਕੋਈ ਨਹੀਂ।
ਮੈਨੂੰ ਆ ਤੂੰ ਲਾਹ ਲਾ, ਹਾਂ ਵੀ ਗਲਵਜ਼ ਲਾਹ ਕੇ ਹੋਰ ਪਾ ਲਓ।
ਖੜੇ ਹੋ ਬਾਪੂ ਜੀ।
ਔਰ ਡਸਟਬਿਨ ਮਾੜਾ ਜਿਹਾ ਦੇਖਿਓ ਜੀ, ਜਿੱਥੇ ਪਾਉਣਾ ਇੱਕ ਸਾਰਾ ਸਮਾਨ।
ਇੱਥੇ ਕਰਕੇ ਕੱਲ੍ਹ ਨੂੰ ਕਰ ਦੇਣਗੇ ਥਾਂ ਵੀ।
ਲਿਫਾਫਾ ਲਿਆਇਓ। ਸਾਰਾ ਪਾਵਾਂਗੇ। ਨਹੀਂ, ਇਹ ਲਿਫਾਫਾ ਹੁਣੇ ਪਾ ਕੇ ਦੇਣਾ ਜੀ ਆਪਾਂ, ਮਾੜਾ ਗਲਵਜ਼ ਦਿਓ।
ਬੋਰਾ ਹੈਗਾ? ਉਹ ਹੈਗਾ ਉਹਦੇ ਨਾਲ।
ਲਾਹੋ ਕੱਪੜੇ ਉੱਪਰੋਂ।
ਕੁੜਤਾ ਵੀ ਹੈ।
ਕੁੜਤਾ ਵੀ ਲਿਆਓ ਜੀ, ਕੁੜਤਾ ਵੀ ਹੈਗਾ, ਕੁੜਤਾ ਵੀ। ਸੁਰਤ ਚ ਆ,
ਸੁਰਤ ਤਾਂ ਪੂਰੀ ਆ, ਇਹ ਤਾਂ ਨਹੀਂ ਆ।
ਸੁਰਤ ਤਾਂ ਪੂਰੀ ਹੈ ਜੀ।
ਮੈਂ ਤਾਂ ਖੜੇ ਪੈਰ ਉਹਲੇ ਤੇ ਦੇਖਿਆ ਇੱਥੇ, ਮੈਂ ਦਾੜ੍ਹੀ ਕਟਾਉਣ ਆਇਆ ਸੀ, ਮੈਂ ਦੇਖ ਕੇ ਹੈਰਾਨ, ਮੈਂ ਕਿਹਾ।
ਬੜੀ ਕੁੜੀ ਸੀ, ਬੜਾ ਇੰਟੈਲੀਜੈਂਟ ਹੁੰਦਾ ਤੇ ਮੈਂ ਇੰਨਾ ਦਾ ਹੈਗਾ ਵੀ ਬੰਬੇ ਜਣਾ ਗਏ।
ਅੱਛਾ ਜੀ।
ਬਸ ਇੱਥੇ ਆਣ ਕੇ ਮੁੜ ਕੇ ਗਾਂਹ ਦੇ ਗਾਂਹ ਬਸ ਇਹੋ ਜਿਹਾ ਹੋਇਆ।
ਬਿਲਵਾ ਗੱਡੀ 'ਚ ਹੈਗਾ ਪਰਨਾ।
ਕੁਛ।
ਅੱਛਾ ਜੀ।
ਚਾਬੀ ਕੱਢ ਲੈ।
ਪਿਛਲੀ ਸੀਟ ਤੇ ਆ, ਪਿਛਲੀ ਤੇ।
ਪੇਟ ਦੀ ਲੱਤ ਜ਼ਿਆਦਾ।
ਬਸ ਠੀਕ।
ਦੇਖ ਕਿਹੜੀ ਚੀਜ਼।
ਹਾਂ, ਬਟਨ ਬੰਦ, ਪਰਨਾ ਹੈਗਾ ਪਰਨਾ ਗੱਡੀ 'ਚ ਹੈਗਾ, ਬੰਨ੍ਹ ਦਿਓ ਪਰਨਾ।
ਹੈਗਾ ਕੋਈ ਪਟਕਾ?
ਪਰਨਾ ਬੰਨ੍ਹ ਕੇ ਉੱਥੋਂ ਕਰਕੇ ਪ੍ਰਸ਼ਾਦਾ ਪਾਣੀ, ਫਿਰ ਹੌਸਪੀਟਲ ਐਡਮਿਟ ਕਰਵਾ ਲੈਣਾ ਇਹਨੂੰ। ਉੱਥੇ ਸਾਰਾ ਆਪਰੇਟ ਜਿਹੜਾ ਜੋ ਵੀ ਹੋਊਗਾ ਉੱਥੇ ਕਰਾਂਗੇ।
ਉਹ ਸਾਰੇ ਹੀ ਜਿਹੜਾ ਤੁਰਦਾ ਸਾਰੇ ਏਦਾਂ ਹੁੰਦਾ।
ਤੇ ਕਿਤੇ ਮੈਨੂੰ ਲੱਗਦਾ ਨਹੁੰ ਵੀ ਨਹੀਂ ਕੱਟੇ ਕਦੇ।
ਬਾਲਾਂ ਵੀ ਜਟਾਈਆਂ ਬਣ।
ਹਾਂ, ਜਟਾਈਆਂ ਬਣ ਕੇ ਤੂੰ ਬਾਹੁਣੇ ਨਹੀਂ ਤੇ ਫਿਰ ਜਟਾਈਆਂ ਬਣਨ ਲੱਗ ਪੈਂਦੀਆਂ ਜਦੋਂ ਕੇਸ ਨਹੀਂ ਵਗਦੇ। ਬਾਪੂ ਜੀ, ਕੀ ਨਾਮ ਆ ਆਪਣਾ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ, ਸਨ ਆਫ, ਤੁਹਾਡੇ ਪਿਤਾ ਜੀ ਦਾ ਕੀ ਨਾਮ?
ਠਾਕਰ ਸਿੰਘ।
ਇਹ ਇੰਗਲਿਸ਼ ਫੁੱਲ, ਇੰਗਲਿਸ਼ ਫੁੱਲ ਮਾਰਦਾ।
ਕਿਆ ਬਾਤ। ਉੱਥੇ ਰਹੇ ਕਰਕੇ ਨਾ ਬਾਹਰ, ਪੰਜਾਬ ਤੋਂ ਬਾਹਰ।
ਉਦਾਂ ਜਿਹੜੀ ਇਹ ਉਦੋਂ ਪਲੱਸ 2 ਕੀਤੀ ਵੀ ਇੰਨੀ ਹਾਰਡ ਸੀ।
ਹਾਂ ਜੀ, ਅਭੀ ਉਦੋਂ, ਹਾਂ, ਉਹ ਟਾਈਮ ਦੀ ਪਲੱਸ 2 ਕੀਤੀ।
ਪੇਪਰ ਇੰਗਲਿਸ਼ ਪੜ੍ਹਨਾ।
ਅੱਛਾ।
ਹਿੰਦੀ ਪੰਜਾਬੀ ਕੋਈ ਪੇਪਰ ਨਹੀਂ ਪੜ੍ਹਨਾ।
ਅਖਬਾਰ ਵੀ?
ਅਖਬਾਰ ਇੰਗਲਿਸ਼ ਹੀ ਪੜ੍ਹਨੀ ਆ।
ਕਿਆ ਬਾਤ, ਕਿਆ ਬਾਤ। ਵਾਹ। ਲਿਆਓ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਬਾਪੂ ਗਾਵ ਕਹਿੰਦਾ ਵਾਹਿਗੁਰੂ। ਬਾਪੂ, ਠੀਕ ਆ ਹੁਣ?
ਠੀਕ ਆ।
ਹਾਂਜੀ।
ਠੀਕ ਆ।
ਮਾੜਾ ਤਾਂ ਕਹਿਣਾ ਹੀ ਨਹੀਂ ਪਹਿਲਾਂ, ਜਿੱਦਾਂ ਮਰਜ਼ੀ ਤੰਗੀ ਵੀ ਆ, ਮਾੜਾ ਨਹੀਂ ਮੂੰਹੋਂ ਬੋਲਣਾ।
ਅੱਛਾ, ਵਾਹਿਗੁਰੂ, ਵਾਹਿਗੁਰੂ, ਕਿਆ
ਭਾਵੇਂ ਤਕਲੀਫ ਆ ਜਿੰਨੀ ਮਰਜ਼ੀ ਆ ਲੱਤ ਜਲਾ।
ਹਾਂ, ਵਾਹਿਗੁਰੂ।
ਆ ਬਾਹਰ ਦੇ ਘੁੰਮ।
ਬਾਪੂ।
ਹਾਂਜੀ।
ਠੀਕ ਆ?
ਹਾਂ, ਠੀਕ ਆ, ਠੀਕ ਆ।
ਠੀਕ ਆ, ਚਲੀਏ ਫਿਰ?
ਚਲੋ ਜੀ।
ਡਾਕਟਰ ਦੇ ਚਲੀਏ, ਦਵਾਈ ਲਈਏ।
ਹਾਂਜੀ।
ਹੈਂ, ਫਿਰ ਤੈਨੂੰ ਅਸੀਂ ਵਧੀਆ ਜਗ੍ਹਾ, ਸਾਡੇ ਕੋਲ ਗੋਰਾ ਸੇਵਾ ਕਰ, ਉੱਥੇ ਰਵਾਂਗੇ।
ਅੱਛਾ।
ਹਾਂ।
ਜਿੱਦਾਂ ਆਪਣਾ ਹੁਕਮ।
ਵਾਹਿਗੁਰੂ।
ਵਾਹਿਗੁਰੂ।
ਕਿਆ ਬਾਤ ਹੈ।
ਬੜੀ ਬੜੀ ਮਿਹਰਬਾਨੀ।
ਉਹ ਨਹੀਂ ਨਹੀਂ, ਮਿਹਰਬਾਨੀ ਕਾਹਦੀ।
ਨਹੀਂ, ਇੰਨਾ
Baba Deep Singh Sewa Dal Garhdiwala ਦਾ ਬੜਾ ਬੜਾ ਧੰਨਵਾਦ।
ਹਾਂ ਹਾਂ।
ਜਥੇਬੰਦੀ ਇੱਕ ਫੋਨ ਤੇ ਆ ਗਏ।
ਰਿਸ਼ਤੇਦਾਰੀ ਚੋਂ ਵੀ ਆਏ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਮੈਂ ਜਦੋਂ ਦਾ ਦਿਨ ਹੋਣੀ ਬੱਲੇ ਉਹਦੇ ਰਿਸ਼ਤੇਦਾਰੀ ਹੈ ਨਾ, ਬਾਕੀ ਨਹੀਂ ਵੀ ਚਾਹੀਦਾ ਉਹਦੇ।
ਅੱਛਾ, ਅੱਛਾ।
ਭਾਈ ਤਲਵੰਡੀ ਤੋਂ।
ਹਾਂਜੀ, ਹਾਂਜੀ।
ਉਸ ਦਿਨ ਰਾਜਪੁਰੋਂ ਗਏ, ਡੀਜ਼ਲ ਦੀ ਸੇਵਾ ਉੱਥੇ ਕਰਕੇ ਆਏ ਸੀ।
ਹਾਂ ਹਾਂ ਹਾਂ, ਦਿੱਲੀ ਕਰਕੇ ਆਏ ਨਾ।
ਨਹੀਂ, ਇੱਥੇ ਪਾਣੀ ਕੱਢਦੇ ਜੀ ਮੋਟਰ ਟਿਊਬਵੈੱਲ।
ਕੋਈ ਨਹੀਂ, ਚੱਪਲ ਉੱਤੇ ਚੱਕ ਦਿੰਦੇ ਆ ਜੀ ਨਵੀਂ।
ਟੈਂਕਰ ਆਪਣਾ ਤੁਸੀਂ ਹੈ ਨਹੀਂ ਸੀ, ਟੈਂਕਰ ਭਰਾ ਕੇ ਆਏ ਸੀ।
ਹਾਂ ਹਾਂ, ਸਹੀ ਹੈ, ਸੀ ਉਹ ਤੁਸੀਂ ਗਏ ਸੀਗੇ?
ਹਾਂਜੀ, ਹਾਂਜੀ।
ਜਦੋਂ ਹੜ੍ਹਾਂ ਦੇ ਵਿੱਚ ਪਾਣੀ ਆ ਗਿਆ ਸੀ, ਉੱਥੇ ਕੱਢਦੇ ਆ।
ਮੇਰਾ ਪਿੰਡ ਰਾਜਪੁਰ ਗੋਤਾ ਭਾਜੀ।
ਅੱਛਾ ਜੀ, ਹਾਂਜੀ ਹਾਂਜੀ।
ਬਹਿ ਜਾਓ ਬਾਪੂ ਜੀ, ਉੱਤੇ ਬਹਿ ਜਾਓ ਜੀ।
ਬਹਿ ਜਾਓ ਬਾਪੂ ਜੀ, ਬਹਿ ਜਾਓ। ਹਾਂ, ਉੱਪਰ ਚੱਕ ਕੇ ਬਿਠਾਓ, ਚੱਕ ਕੇ। ਹਾਂਜੀ।
ਚੱਕ ਕੇ ਬਿਠਾ ਦੇ ਭਲਵਾਨ, ਮਾੜਾ ਚੱਕ ਦੇ ਭਲਵਾਨ।
ਇਹ ਉਹ ਬਸ।
ਮੈਂ ਕਿਉਂ ਆ?
ਹਾਂਜੀ।
ਰਾਜਪੁਰ ਗੋਤਾ ਕਿੰਨਾ?
ਗੋਤਾ ਜੀ, ਮੈਂ ਦੇਵਾ ਸਿੰਘ ਦਾ ਪੋਤਾ ਜੀ।
ਉਹ ਲੈ, ਬਾਪੂ ਨੇ ਪਛਾਣ ਲਿਆ ਹੈ। ਬਾਪੂ, ਪਛਾਣਦੇ ਇਹਨਾਂ ਦੇ ਬਜ਼ੁਰਗਾਂ ਨੂੰ?
ਪਿੱਛੇ ਨੂੰ ਬਾਪੂ ਜੀ।
ਇੱਥੇ ਲੰਮਾ ਪੈ।
ਕਿਆ ਬਾਤ।
ਆ ਪਿੱਛੇ ਲੰਮਾ ਪੈ।
ਹੈਂ?
ਏਦਾਂ ਲੰਮਾ ਪੈ ਜਾ।
ਅੱਛਾ।
ਪੈ ਜਾ, ਪੈ ਜਾ।
ਤੁਹਾਡਾ ਪਹਿਲੇ ਮੈਂ ਕਿਹਾ ਭਾਜੀ ਨੂੰ ਮੈਂ ਕਰਾਂ।
ਨਹੀਂ ਨਹੀਂ, ਗਾਂਹ ਨੂੰ, ਗਾਂਹ ਨੂੰ ਹੋ ਜਾਓ, ਗਾਂਹ ਨੂੰ।
ਇੱਧਰ ਉੱਪਰ ਨੂੰ ਹੋਣਾ, ਉੱਪਰ ਨੂੰ।
ਗਾਂਹ ਨੂੰ, ਉੱਪਰ ਨੂੰ ਹੋਣਾ।
ਪਾਤਾ ਪਾਤਾ ਦੇ ਦੇ।
ਉੱਪਰ ਨੂੰ ਹੋ ਜਾਓ, ਮਾੜਾ ਜਿਹਾ ਉੱਪਰ ਨੂੰ ਹੋ ਜਾਓ।
ਇੱਧਰ ਉੱਪਰ ਨੂੰ ਹੋ ਜਾ, ਚੱਕ ਲਾਂਗੇ।
ਬੈਠੇ ਰਹਿਣ ਤੋਂ ਭਾਵੇਂ।
ਕਿਆ ਬਾਤ। ਚਲੋ।
ਪਿੱਛੇ ਕਰੋ।
ਬਸ ਰੱਖ ਲਓ ਸਿਰ ਥੱਲੇ ਪਿੱਛੇ।
ਚਲੋ, ਆ ਜਾਓ।
ਚੱਕ ਲਓ, ਨਹੀਂ ਤਾਂ ਚੱਕ ਲਓ।
ਇੱਥੋਂ ਸਟ੍ਰੈਚਰ ਮਾੜਾ ਚੱਕ ਲਿਓ। ਆ।
ਹਾਂਜੀ ਸੰਗਤ ਜੀ, ਹੁਣ ਬਜ਼ੁਰਗਾਂ ਨੂੰ ਲੈ ਕੇ ਜਾ ਰਹੇ ਹਾਂ ਜੀ ਤੇ ਟਾਂਡੇ ਸ਼ਹਿਰ ਬੇਬਸ ਹਸਪੀਟਲ ਦੇ ਵਿੱਚ ਉੱਥੇ ਇਲਾਜ ਕਰਵਾਇਆ ਜਾਊ। ਤੇ ਬਾਕੀ ਸਾਡਾ ਬਹੁਤ ਬਹੁਤ ਧੰਨਵਾਦ ਨਿੱਕੀ ਵੀਰ ਦਾ, ਪਿੰਡ ਨਿਵਾਸੀ ਖੜੇ ਆ, ਨਗਰ ਨਿਵਾਸੀ। ਨਿੱਕੀ ਵੀਰ ਦਾ ਫੋਨ ਆਇਆ। ਇੱਧਰ ਵੀਰ ਜੀ ਹੁਣੀ ਲੰਬੜਦਾਰ ਸਾਹਿਬ, ਇਹ ਸਾਡੇ ਹੜ੍ਹ ਜਦੋਂ ਉੱਥੇ ਆਏ ਸੀ ਤੇ ਸਾਡੀ ਸੰਸਥਾ ਵੱਲੋਂ ਪਾਣੀ ਕੱਢਣ ਦੀ ਸੇਵਾ ਚੱਲ ਰਹੀ ਸੀ ਤਾਂ ਇਹ ਵੀਰ ਹੁਣੀ ਡੀਜ਼ਲ ਦੀ ਸੇਵਾ ਉੱਥੇ ਕਰਕੇ ਆਏ ਸੀ। ਧੰਨਵਾਦ ਵੀਰ ਜੀ ਹੁਣਾਂ ਦਾ। ਸਾਰੇ ਹੀ ਇਹਨਾਂ ਦੇ ਨਗਰ ਨਿਵਾਸੀ ਖੜ੍ਹੇ ਆ। ਹਾਲਾਤ ਬਹੁਤ ਮਾੜੇ ਸੀ। ਆਪਾਂ ਗੱਲ ਕਰਦੇ ਆਂ ਵੀ ਜ਼ਰੂਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿੰਨੀ ਵੀ ਹੋ ਸਕੇ ਹੈਲਪ, ਸੇਵਾ ਕਰਨੀ ਚਾਹੀਦੀ। ਜੇ ਕੋਈ ਨਹੀਂ ਇੱਦਾਂ ਦਾ ਪਰਿਵਾਰ ਕਰਦਾ, ਸਾਨੂੰ ਆਪਣੇ ਲੈਵਲ ਤੇ ਜ਼ਰੂਰ ਹੈਲਪ ਕਰੋ। ਨਹੀਂ ਕਿਸੇ ਦੇ ਕੋਈ ਸਾਧਨ ਬਣਦੇ ਜਾਂ ਕੁਛ ਹੁੰਦਾ ਤਾਂ ਫਿਰ ਤੁਸੀਂ ਸੰਸਥਾ ਨਾਲ ਜ਼ਰੂਰ ਸੰਪਰਕ ਕਰੋ। Baba Deep Singh Sewa Dal ਬੇਸਹਾਰਿਆਂ ਲਵਾਰਸਾਂ ਦੀ ਸੇਵਾ ਸੰਭਾਲ ਕਰਦੀ। 108 ਜਾਣੇ ਸਾਡੇ ਕੋਲ ਐਵੇਂ ਦੇ ਬਜ਼ੁਰਗ ਵੀਰ ਬੱਚੇ ਰਹਿ ਰਹੇ ਆ ਸਾਡੇ ਕੋਲ। ਕਿਤੇ ਜ਼ਰੂਰ ਆਣ ਕੇ ਗੇੜਾ ਜ਼ਰੂਰ ਮਾਰਿਓ, ਮਿਲਿਓ ਜ਼ਰੂਰ ਆਣ ਕੇ ਸਾਡੇ ਉਹ ਪਰਿਵਾਰ ਦੇ ਮੈਂਬਰਾਂ ਨੂੰ ਜਿਨ੍ਹਾਂ ਦੀ ਦੇਖਭਾਲ। ਉਹ ਇੱਕ ਵਾਰ ਖੁਸ਼ ਹੁੰਦੇ ਆ ਜਦੋਂ ਕੋਈ ਸਾਨੂੰ ਕੋਈ ਸੱਜਣ ਕੋਈ ਮਿਲਣ ਆਉਂਦਾ, ਕੋਈ ਤੁਹਾਡੇ ਵਰਗੇ ਵੀਰ ਬਜ਼ੁਰਗ ਮਿਲਣ ਆਉਂਦੇ ਆ। ਇੱਕ ਵਾਰੀ ਜ਼ਰੂਰ ਗੇੜਾ ਸੰਸਥਾ ਦੇ ਵਿੱਚ ਜ਼ਰੂਰ ਮਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਕੀੜਿਆਂ ਵਾਲੀ ਜਿਹੜੇ ਆ ਨਿਕਲੇ ਆ ਤੇ ਆਹ ਗਲਵਜ਼ ਗਲੂਵਜ਼ ਨਿਕਲੇ, ਉਹ ਪਾ ਲਾ, ਇਕੱਠੇ ਕਰ ਲਾ, ਸਾਰੇ ਇਕੱਠੇ ਕਰ ਲਾ। ਇੰਨੇ ਹਾਲਾਤ ਮਾੜੇ ਤੁਸੀਂ ਦੇਖ ਸਕਦੇ ਹੋ। ਲੂਣ ਦੇ ਪੈਕਟ ਉਵੇਂ ਪਏ ਆ, ਬਜ਼ੁਰਗਾਂ ਦੇ ਆ ਫੋਟੋਆਂ ਉਵੇਂ ਆ। ਰੋਟੀ ਕਿਸੇ ਨੇ ਬਾਹਰੋਂ, ਮੁਸ਼ਕ ਬਹੁਤ ਆਉਂਦਾ, ਰੋਟੀ ਫੜਾ ਜਾਣੀ ਕਿਸੇ ਨੇ, ਰੱਖ ਦੇਣੀ, ਖਾਣੀ ਖਾ ਜਾਣਾ, ਨਹੀਂ ਤਾਂ ਇੱਦਾਂ ਹੀ ਪਈ ਰਹਿਣੀ। ਇੱਧਰ ਦਰਵਾਜ਼ਾ ਕੁੰਡਾ ਲੱਗਾ ਹੋਇਆ ਸੀ ਕਿਉਂਕਿ ਤੁਰ ਹੁੰਦਾ ਨਹੀਂ, ਲੈਟਰਿਨ ਬਾਥਰੂਮ ਵੀ ਉੱਪਰ ਹੀ ਕਰਦੇ ਸੀ। ਆਹ ਘਾਹ ਜੰਮਿਆ ਹੋਇਆ ਸਾਰੇ ਘਰ ਦੇ ਵਿੱਚ। ਤਿੰਨ ਧੀਆਂ ਇਹਨਾਂ ਦੀਆਂ ਤੇ ਬਸ। ਹਾਂ, ਬਿਸਤਰਾ ਤੁਸੀਂ ਦੇਖ ਸਕਦੇ ਹੋ ਜੋ ਹਾਲਾਤ ਬਣੇ ਹੋਏ ਆ। ਵਾਹਿਗੁਰੂ, ਵਾਹਿਗੁਰੂ, ਜੋ ਖੂਨ, ਬਹੁਤ ਬਹੁਤ ਬੁਰੇ ਹਾਲ ਜ਼ਿਆਦਾ। ਤੇ ਇਹਨਾਂ ਦੀਆਂ ਫੋਟੋਆਂ ਲੱਗੀਆਂ। ਵਾਹਿਗੁਰੂ, ਇੱਦਾਂ ਦੇ ਹਾਲਾਤ ਕਿਸੇ ਦੇ ਨਾ ਹੋਣ, ਨਾ ਬਣਨੇ ਹਾਲਾਤ, ਜਿੱਦਾਂ ਦੇ ਹਾਲਾਤ ਇਹ ਬਣੇ ਹੋਏ ਸਾਡੇ ਪੰਜਾਬ ਦੇ ਵਿੱਚ। ਇੱਕ ਪਿੰਡ ਦੇ ਹਾਲਾਤ, ਇੱਕ ਘਰ ਦੇ ਵਿੱਚ, ਇੱਕ ਚੰਗੇ ਭਲੇ ਪਰਿਵਾਰ ਦੇ ਹਾਲਾਤ ਬਣੇ ਹੋਏ। ਵਾਹਿਗੁਰੂ।
ਸਵੇਰੇ ਜਾਊਂਗਾ, ਉਧਰ ਜਾਣਾ।
ਬੇਬਸ ਹਸਪੀਟਲ ਨੂੰ ਨਾਲ।